ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ ਜੀ 8 ਅਕਤੂਬਰ। ਅੱਜ ਆਪਣੇ ਜਿਹੜੇ ਬਾਸਮਤੀ ਦੇ ਰੇਟ ਨੇ, ਉਹ ਮੰਡੀਆਂ 'ਚ ਕੀ ਚੱਲ ਰਹੇ ਨੇ ਜਾਂ ਕੀ ਰਹੇ ਨੇ, ਅਤੇ ਉਹ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ। ਪੰਜਾਬ ਦੀਆਂ ਮੰਡੀਆਂ 'ਚ, ਕੁਛ ਹਰਿਆਣੇ ਦੀਆਂ ਮੰਡੀਆਂ ਵੀ ਨੇ ਆਪਣੇ ਕੋਲ, ਜਿਨ੍ਹਾਂ ਦਾ ਰੇਟ 3000 ਤੱਕ ਵੀ ਪਹੁੰਚੇ ਵਿੱਚ ਹੱਥ ਨਾਲ ਕੱਟਿਆ ਹੋਇਆ ਝੋਨਾ, 'ਤੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਪਣੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਅੱਜ ਜਿਹੜੇ ਆਪਾਂ ਬਾਸਮਤੀਆਂ ਦੀ ਗੱਲ ਕਰਨੀ ਆ, 1509, 1847 ਅਤੇ 1692, ਵੀ ਆਪਣੇ ਬਾਸਮਤੀ ਇਹ ਮੰਡੀਆਂ ਦੇ ਵਿੱਚ ਕੀ ਰੇਟ ਚੱਲ ਰਹੇ ਨੇ। ਵੈਸੇ ਕਿਸਾਨ ਵੀਰਾਂ ਦੀ ਬਹੁਤ ਲੁੱਟ ਹੋ ਰਹੀ ਹੈ। ਜਿਹੜਾ ਇਹਦਾ ਫਾਇਦਾ ਲੈਣਾ, ਇਹ ਵਪਾਰੀ ਲੋਕ ਨੇ ਲੈਣਾ ਅਤੇ ਆਪਣੇ ਕਿਸਾਨ ਵੀਰਾਂ ਨੂੰ ਮਤਲਬ ਬਹੁਤ ਲੁੱਟਿਆ ਜਾ ਰਿਹਾ। ਸੋ ਕਿਸਾਨ ਵੀਰੋ, ਜਿਹੜੀ ਆਪਾਂ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਾਣਕਾਰੀ ਨੂੰ ਆਪਣੀ ਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਕਿਸਾਨ ਵੀਰਾਂ ਤੱਕ ਪਹੁੰਚ ਸਕੇ ਵੀ ਕਿਹੜੀ ਮੰਡੀ 'ਚ ਕੀ ਰੇਟ ਚੱਲ ਰਿਹਾ। ਕਿਸੇ ਵੀਰ ਦਾ ਕੋਈ ਹੱਥ ਪੈਂਦਾ ਕਿਤੇ ਵਧੀਆ ਮੰਡੀ ਕਿਸੇ ਰੇਟ ਚੱਲ ਰਿਹਾ ਹੁੰਦਾ ਤਾਂ ਉੱਥੇ ਲਿਜਾ ਸਕਦਾ ਹੁੰਦਾ ਹਨ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਹੁਣ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਜਿੱਥੇ 1509 ਲੱਗੀ ਆ 2500 ਤੋਂ ਲੈ ਕੇ 2760 ਰੁਪਏ ਤੱਕ। ਅਤੇ ਅੱਗੇ ਸ੍ਰੀ ਤਰਨਤਾਰਨ ਸਾਹਿਬ, ਜਿੱਥੇ 1509 ਲੱਗੀ ਆ 2675 ਤੋਂ ਲੈ ਕੇ 2853 ਤੱਕ ਜਿਹੜਾ ਟੌਪ ਦਾ ਰੇਟ ਲੱਗਿਆ ਏ। ਅਤੇ ਤਰਨਤਾਰਨ ਮੰਡੀ ਵਿੱਚ 1847 ਦਾ ਜਿਹੜਾ ਰੇਟ ਲੱਗਿਆ 2574 ਰੁਪਏ ਕੰਬਾਈਨ ਨਾਲ ਕੱਟਿਆ ਹੋਇਆ ਲੱਗਿਆ ਰੇਟ। ਅੱਗੇ ਸਮਾਣਾ ਮੰਡੀ ਦੀ ਗੱਲ ਕਰੀਏ ਤਾਂ ਜਿੱਥੇ 1509 ਲੱਗਿਆ ਜੀ 2880 ਰੁਪਏ ਨੂੰ, ਅਤੇ ਰਤੀਆ ਮੰਡੀ 'ਚ ਲੱਗਿਆ ਹੱਥ ਨਾਲ 2850 ਰੁਪਏ ਅਤੇ ਕੰਬਾਈਨ ਨਾਲ ਕੱਟਿਆ ਹੋਇਆ ਲੱਗਿਆ ਝੋਨਾ ਜੀ 2605 ਰੁਪਏ। ਅੱਗੇ ਕੈਂਥਲ ਮੰਡੀ 'ਚ ਜਿੱਥੇ 1509 ਲੱਗਿਆ 2800 ਰੁਪਏ ਪ੍ਰਤੀ ਕੁਇੰਟਲ। ਦਿੜਬਾ ਮੰਡੀ ਜਿੱਥੇ 1121 ਲੱਗਿਆ ਜੀ 2960 ਰੁਪਏ। ਅਤੇ ਰੋਹਤਕ ਮੰਡੀ 'ਚ ਲੱਗਿਆ 1509 2760 ਰੁਪਏ ਅਤੇ 1692 ਦਾ ਵੀ ਸੇਮ ਰੇਟ ਆ, 2760 ਰੁਪਏ ਦਾ ਜਿਹੜਾ ਟੋਪ ਦਾ ਰੇਟ ਲੱਗਿਆ ਜੀ ਇਹਨਾਂ ਇੱਥੇ ਰੋਹਤਕ ਮੰਡੀ 'ਚ। ਅੱਗੇ ਸਿਰਸਾ ਮੰਡੀ 'ਚ ਲੱਗਿਆ ਜੀ 2790 ਰੁਪਏ 1509 ਕੰਬਾਈਨ ਨਾਲ ਕੱਟਿਆ ਹੋਇਆ, ਅਤੇ 2900 ਜਿਹੜਾ 1 ਰੁਪਈਆ ਲੱਗਿਆ ਹੱਥ ਨਾਲ ਜਿਹੜਾ ਝੋਨਾ ਝਾੜਿਆ ਹੋਇਆ ਲੱਗਿਆ ਆਪਣਾ। ਅਤੇ 1847 ਜਿਹੜਾ ਲੱਗਿਆ ਜੀ 2400 ਤੋਂ ਲੈ ਕੇ 2601 ਰੁਪਏ ਤੱਕ। ਅੱਗੇ ਸੋਨੀਪਤ ਮੰਡੀ 'ਚ ਹੱਥ ਨਾਲ ਜਿਹੜਾ ਝਾੜਾ ਝੋਨਾ ਲੱਗਿਆ 3001 ਰੁਪਏ ਅਤੇ 1509 ਕੰਬਾਈਨ ਨਾਲ ਲੱਗਿਆ 2701 ਰੁਪਏ। ਟੋਹਾਣਾ ਮੰਡੀ ਦੀ ਗੱਲ ਕਰੀਏ, ਜਿੱਥੇ 1509 ਲੱਗਿਆ 2500 ਤੋਂ ਲੈ ਕੇ ਜਿਹੜਾ ਲੱਗਿਆ 2875 ਰੁਪਏ ਤੱਕ, ਅਤੇ 1847 ਜਿਹੜਾ ਟੋਹਾਣਾ ਮੰਡੀ 'ਚ ਲੱਗਿਆ ਜੀ 2450 ਤੋਂ ਲੈ ਕੇ 2775 ਰੁਪਏ ਤੱਕ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ, ਅਤੇ ਡੇਲੀ ਡੇਲੀ ਆਪਣੀ ਅਪਡੇਟ ਜਿਹੜੀ ਵੀਡੀਓ ਆਉਂਦੀ ਰਹਿੰਦੀ ਆ ਬਾਸਮਤੀ ਦੇ ਰੇਟਾਂ 'ਤੇ। ਸੋ ਵੀਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।